ਵਗ ਜਾ ਕਰ ਓਏ।
ਮੈਂ ਨਹੀਂ ਜਾਂਦਾ ਜੀ, ਮੈਂ ਦੱਸੂਗਾ ਲੋਕਾਂ ਨੂੰ ਜੀ।
ਤੂੰ ਵਗ ਜਾ ਜੇ ਜਾਣਾ।
ਆਹ ਕੈਮਰਾ ਚੱਲਦਾ ਜੀ ਸਾਡਾ, ਸਾਰਾ ਕੁਝ ਦੱਸਾਂਗੇ ਜੀ ਸਾਰਾ ਕੁਝ।
ਮੈਂ ਜੀ ਗਰੀਬ ਹਾਂ ਜੀ, ਮੈਨੂੰ ਕੱਪੜੇ ਪਵਾਏ ਜੀ ਇਹਨਾਂ ਨੇ ਤੇ ਇਹ ਵੀ ਵਿਊ ਲੈਣਾ ਚਾਹੁੰਦੇ ਨੇ ਜੀ ਮੈਨੂੰ ਪਏ ਕੱਪੜੇ, ਮੇਰੇ ਕੱਪੜੇ ਦਿਖਾ ਕੇ ਜੀ।
ਕੋਈ ਗਰੀਬ ਨਹੀਂ ਹੈਗਾ ਜੀ। ਆਹ ਦੇਖੋ ਜੀ, ਆਹ ਦੇਖ ਲੈ ਥੱਲੋਂ ਇਹਦਾ ਲੋਕਾਂ ਦਾ ਫੁੱਦੂ ਲਾਈ ਜਾਂਦਾ ਤੂੰ ਯਾਰ ਵੀਡੀਓ ਪਾ ਕੇ ਯਾਰ।
ਵਗ ਜਾ। ਸਵੇਰ ਦਾ ਵੀਰੇ ਕੰਮ ਕਰੀ ਜਾਂਦਾ, ਦੋ ਰੋਟੀਆਂ ਨਹੀਂ ਦਿੱਤੀਆਂ, 20 ਰੁਪਏ ਬਾਈ ਦਿਹਾੜੀ ਆਇਆ ਹੋਇਆ। ਦੇਖੋ ਜੀ, ਮਿਹਨਤ ਅਸੀਂ ਬਹੁਤ ਕਰਦੇ ਹਾਂ ਜੀ। ਦੇਖੋ ਜੀ, 20-30 ਰੁਪਏ ਜੀ ਬਣ ਜਾਂਦੇ ਨੇ ਪਾਥੀਆਂ ਪੱਥਣ ਨਾਲ ਜੀ। ਤੇ ਰਾਤ ਨੂੰ ਜੀ ਮੈਂ 12-1 ਵਜੇ ਨਿਕਲ ਜਾਂਦਾ ਜੀ ਲੋਕਾਂ ਦੇ, ਕਦੇ ਜੀ ਪਾਥੀਆਂ ਚੋਰੀਆਂ ਕਰਨੀਆਂ, 1-2 ਰੁਪਏ ਦੀ ਉਹ ਵੇਚਤੀ, ਕਿਸੇ ਦੀ ਜੀ ਬਾਹਰੋਂ ਖੇਤ ਵਾਲੀ ਤਾਰ ਲਾ ਲਈ ਜੀ, ਬਾਲਮ ਵਾਲੀ ਬਾਲਮ ਵੇਚਤਾ ਜੀ 5-10 ਰੁਪਏ ਦਾ। ਬੜੇ ਲੋਕ ਬਈ ਨਿੰਦਦੇ ਨੇ ਮੈਨੂੰ, ਰੀਲਾਂ ਬਣਾਉਂਦੇ ਨੇ ਮੇਰੇ ਖਿਲਾਫ, ਕਹਿੰਦੇ ਵੀ ਇਹਦੇ ਲਵੇ ਇੰਨਾ ਪੈਸਾ, ਇੰਨਾ ਪੈਸਾ। ਆਹ ਦੇਖੋ ਬਾਈ, ਚੁੱਲ੍ਹੇ ਮੂਹਰੇ ਬੈਠੇ ਸੀ ਯਾਰ, ਹੁਣ ਦੋ ਅੱਗ ਮਚਾਉਣ ਨੂੰ ਬਾਈ ਦੋ ਲੱਕੜਾਂ ਨਹੀਂ ਮਿਲੀਆਂ, ਮੰਗਵੀਆਂ ਕਿਸੇ ਨੇ ਲੱਕੜਾਂ ਨਹੀਂ ਦਿੱਤੀਆਂ ਬਾਈ। ਜਦੋਂ ਮਾੜਾ ਟਾਈਮ ਹੋਵੇ ਬਾਈ ਐਂ ਹੁੰਦਾ। ਸਵੇਰ ਦਾ ਵੀਰੇ ਕੰਮ ਕਰੀ ਜਾਂਦਾ, ਦੋ ਰੋਟੀਆਂ ਨਹੀਂ ਦਿੱਤੀਆਂ, 20 ਰੁਪਏ ਬਾਈ ਦਿਹਾੜੀ ਆਇਆ ਹੋਇਆ। ਆਹ ਦੇਖੋ, ਅਗਲੇ ਦਾ ਕੂੜਾ ਸੱਟਦਾ ਸੀਗਾ, ਤੁਹਾਨੂੰ ਦੇਖੋ ਅਗਲੇ ਦਾ ਕੂੜਾ ਸੱਟ ਕੇ ਹਟਿਆ। ਆਹ ਹੁਣ ਪਾਥੀਆਂ ਲਾਉਣੀਆਂ ਨੇ, ਗਹਾਰਾ ਲਾਉਣਾ ਅਗਲੇ ਦਾ। 20 ਰੁਪਏ ਬਾਈ ਦਿਹਾੜੀ ਦਿੰਦੇ ਆ ਅਗਲੇ, ਘਰ 'ਚ ਕਿੱਥੇ ਚੱਲਦਾ ਬਾਈ। ਬੜਾ ਮੰਦਾ ਹਾਲ ਆ ਬਾਈ ਗਰੀਬੀ ਦਾ।
ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਸਾਡੇ ਨਵੇਂ ਚੈਨਲ ਤੇ, ਜਿੱਥੇ ਕਿ ਆਪਾਂ ਇੰਟਰਵਿਊ ਸ਼ੋਅ ਕਰ ਰਹੇ ਹਾਂ। ਇਹਦੇ ਵਿੱਚ ਤੁਹਾਨੂੰ ਇਹ ਅੱਗੇ ਦੱਸਣ ਕਿਹਦਾ ਇੰਟਰਵਿਊ ਲੈਣਾ ਹੈ।
ਆਹ ਮੁੰਡੇ ਦੇ ਚਰਚੇ ਤੁਸੀਂ ਸੁਣੀ ਹੋਣਗੇ, ਬਹੁਤ ਜ਼ਿਆਦਾ ਵੀਡੀਓ ਆਉਂਦੀਆਂ ਨੇ ਤੇ ਕਹਿੰਦੇ ਬਹੁਤ ਗਰੀਬ ਆ ਯਾਰ, ਬਹੁਤ ਗਰੀਬ, ਗਰੀਬੀ ਵਿੱਚ ਉੱਠ ਰਿਹਾ ਹੈਗਾ ਬਾਈ, ਤੇ ਲੋਕ ਇਹਦਾ ਮਜ਼ਾਕ ਉਡਾਈ ਜਾਂਦੇ ਨੇ। ਆਪਾਂ ਪੁੱਛਦੇ ਹਾਂ ਵੀ ਕੀ ਚੱਕਰ ਪੈ ਗਿਆ।
ਸਤਿ ਸ੍ਰੀ ਅਕਾਲ ਜੀ ਪਹਿਲਾਂ ਦੋਵਾਂ ਨੂੰ
ਹਾਂਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਜੀ। ਜਦੋਂ ਗਰੀਬੀ ਹੋਵੇ ਫਿਰ ਹੁਣ ਮੈਂ ਤੁਹਾਡੇ ਦੇਖੋ ਬਰਾਬਰ ਬੈਠਣ ਵਾਲਾ ਵੀ ਨਹੀਂ, ਗਰੀਬੀ ਹੈ ਨਾ ਜੀ। ਮੈਂ 20-20 ਰੁਪਏ ਜੀ ਦਿਹਾੜੀ 'ਤੇ ਜਾਂਦਾ ਜੀ।
ਤੇ ਮੈਨੂੰ ਇੱਕ ਗੱਲ ਦੀ ਸਮਝ ਨਹੀਂ ਆਈ, ਲੋਕਾਂ ਨੂੰ ਬਾਈ 300, 350, 400 ਦਿਹਾੜੀ ਮਿਲਦੀ ਆ, ਤੈਨੂੰ ਜਾਂ 20 ਜਾਂ 30 ਰੁਪਏ ਕਿਵੇਂ ਮਿਲਦੇ ਨੇ?
ਹਾਂ, ਇਹਦਾ ਮੈਨੂੰ ਤੁਸੀਂ ਆਨਸਰ ਦਿਓ।
ਜੀ। ਜਦੋਂ ਗਰੀਬੀ ਹੋਵੇ ਫਿਰ ਜਾਣਾ ਹੀ ਪੈਂਦਾ। 20-20 ਰੁਪਏ 'ਤੇ ਲੋਕ ਜਦ ਮੈਨੂੰ ਦਿੰਦੇ ਆ ਜੀ, ਮੈਂ ਲੋਕਾਂ ਦੇ ਗਹਾਰੇ ਵੀ ਲਾਉਣਾ ਜੀ, ਪਾਥੀਆਂ ਵੀ ਪੱਥਦਾ। ਗਰੀਬੀ ਦੇਖੀ ਆ ਜੀ ਅਸੀਂ ਨੇ, ਬਹੁਤ ਗਰੀਬੀ ਦੇਖੀ ਆ ਜੀ। ਮੇਰਾ
ਫਿਰ ਵੀ ਤੁਸੀਂ ਕਹਿੰਦੇ ਨਹੀਂ ਹੈਗੇ ਵੀ ਦਿਹਾੜੀ ਤਾਂ 300।
ਦੇਖੋ ਬਾਈ ਯਾਰ, ਆਹ ਕੁੱਤੇ ਵਾਲਾ ਭੂਰਾ ਦਿੱਤਾ ਅਗਲੇ ਨੇ ਰਾਤ ਨੂੰ ਸੌਣ ਨੂੰ। ਹੁਣ ਜਦੋਂ ਗਰੀਬ ਹੋਣ ਅਗਲੇ ਨੂੰ ਨਾ ਕਹਿ ਸਕੀਏ ਹਨਾ, ਐਂ ਪੈਣਾ ਪਊ ਬਾਈ, ਪੈ ਜਾਂਦੇ।
ਇੱਕ ਗੱਲ ਮੈਨੂੰ ਦੱਸੋਗੇ ਬਾਈ, ਤੁਹਾਡਾ ਲੋਕ ਬਹੁਤ ਜ਼ਿਆਦਾ ਮਜ਼ਾਕ ਉਡਾ ਰਹੇ ਨੇ ਵੀਡੀਓ ਦੇ ਉੱਪਰ, ਤੇ ਚੱਕਰ ਕੀ ਪੈ ਗਿਆ ਇਹ?
ਦੇਖੋ ਬਾਈ ਜੀ, ਜਦੋਂ ਗਰੀਬੀ ਹੋਵੇ ਜੀ, ਅਸੀਂ ਤਾਂ ਕੁੰਡੀ ਕਿੱਥੋਂ ਲਾ ਲਾਂਗੇ ਜੀ, ਸਾਡੇ ਘਰੇ ਤਾਂ ਤਾਰਾਂ ਵੀ ਨਹੀਂ, ਤਾਰਾਂ ਲਾਉਣ ਨੂੰ ਵੀ ਪੈਸੇ ਨਹੀਂ ਹੈਗੇ ਜੀ।
ਬਿਜਲੀ ਵਾਲੇ ਵੀ ਆ ਗਏ ਤੁਹਾਡੇ ਘਰੇ ਹਨਾ?
ਹਾਂਜੀ ਹਾਂ, ਸਾਡੇ ਘਰੇ ਜੀ ਬਿਜਲੀ ਨਹੀਂ, ਸਾਡੇ 'ਤੇ ਜੀ ਪਰਚਾ ਪਾ ਤਾ, ਝੂਠਾ ਪਰਚਾ ਪਵਾਇਆ ਗਿਆ ਜੀ ਸਾਡੇ 'ਤੇ ਜੀ, ਉਹ ਵੀ ਸਾਨੂੰ ਮਾਫੀ ਦਿਓ। ਅਸੀਂ ਕਿੱਥੇ ਜੀ, ਅਸੀਂ ਤਾਂ ਜੀ ਪਾਥੀਆਂ ਵੀ ਲੋਕਾਂ ਤੋਂ ਰਾਤ ਤੋਂ ਚੋਰੀ ਕਰਕੇ ਲੈ ਕੇ ਆਉਂਦੇ ਹਾਂ ਜੀ। ਅੱਧੀ ਅੱਧੀ ਪਾਥੀ 'ਤੇ ਮੈਂ ਅਤੇ ਮੇਰੀ ਮਾਂ ਜੀ ਖਾਣਾ ਬਣਾਉਂਦੇ ਹਾਂ।
ਤੇ ਆਈਫੋਨ ਕਿੱਥੋਂ ਆਇਆ ਬਾਈ ਤੇਰੇ ਲਵੇ ਯਾਰ?
ਦੱਸਿਆ ਤਾਂ ਸੀ ਬਾਈ, ਆਈਫੋਨ ਤਾਂ ਤੈਨੂੰ ਕੀ ਦੱਸਾਂ ਹੁਣ, ਕੋਈ ਬਾਹਰੋਂ ਮੁੰਡਾ ਆਇਆ ਸੀ ਵੀਰੇ, ਉਹ ਤੋਂ ਮੈਂ ਫੜ ਕੇ ਵੀਡੀਓ ਬਣਾਤੀ ਅਤੇ ਲੋਕਾਂ ਨੇ ਐਂ ਚੱਕ ਲਿਆ ਵੀ ਇਹ ਤੇਰਾ ਆਈਫੋਨ ਆ। ਵੀ ਜਦੋਂ ਗਰੀਬੀ ਹੋਵੇ ਬਾਈ, ਆਈਫੋਨ ਅਸੀਂ ਕਿੱਥੋਂ ਲੈ ਲਾਂਗੇ, ਇੰਨਾ ਇੰਨਾ ਮਹਿੰਗਾ ਫੋਨ ਆ।
ਹੈ ਨਾ ਜੀ। ਤੇ ਮੈਂ ਤਾਂ ਜੀ ਵੀਡੀਓ ਬਣਾਉਣਾ ਜੀ ਨੋਕੀਆ ਤੋਂ ਜੀ, ਨੋਕੀਆ 5210 ਤੋਂ ਵੀਡੀਓ ਬਣਾ ਕੇ ਪਾਉਣਾ ਜੀ।
ਨੋਕੀਆ ਤੋਂ ਕਿਵੇਂ ਵੀਡੀਓ ਬਣ ਜਾਂਦੀਆਂ ਨੇ ਯਾਰ? ਤੂੰ ਮੈਨੂੰ ਨਹੀਂ ਲੱਗਦਾ ਬਾਈ ਇੰਨਾ ਗਰੀਬ ਹੋਵੇਂ, ਲੋਕਾਂ ਦਾ ਫੁੱਦੂ ਬਣਾਈ ਜਾਂਦਾ ਯਾਰ।
ਨਹੀਂ ਬਾਈ ਜੀ, ਸੱਚੀ ਗੱਲ ਹੈ ਜੀ। ਮੈਂ ਜੀ ਦੁਕਾਨ ਵਾਲੇ ਦੇ ਗਿਆ ਸੀ, ਮੈਨੂੰ ਉਹਨੇ ਨੋਕੀਆ ਦਾ ਫੋਨ ਦਿੱਤਾ ਤੇ ਕਹਿੰਦਾ ਵੀ ਇਹਦੇ ਨਾਲ ਤੈਨੂੰ ਕੈਮਰਾ ਲਾ ਕੇ ਦੇ ਦਿੰਦਾ ਜੀ। ਉਹਨੇ 30 ਰੁਪਿਆਂ 'ਚ ਜੀ ਮੈਨੂੰ ਕੈਮਰਾ ਲਾ ਕੇ ਦਿੱਤਾ ਨਾਲ ਜੀ।
ਤੈਨੂੰ ਕੀ ਲੱਗਦਾ ਵੀ ਇਹਦੇ ਵਿੱਚ ਬਣ ਸਕਦੀ ਹੈਗੀ ਨੋਕੀਆ ਦੇ ਵਿੱਚ?
ਮੈਨੂੰ ਤਾਂ ਇਹ ਇੰਪੋਸੀਬਲ ਲੱਗਦਾ, ਇਦਾਂ ਤਾਂ ਹੋ ਹੀ ਨਹੀਂ ਸਕਦਾ ਕਿ ਜਿਵੇਂ ਦੀ ਤੁਸੀਂ ਗੱਲ ਕਰ ਰਹੇ ਹੋ।
ਨਹੀਂ ਜੀ, ਜਦੋਂ ਗਰੀਬੀ ਹੋਵੇ ਜੀ, ਐਂ ਸਾਰੇ ਕਹਿੰਦੇ ਹੁੰਦੇ ਨੇ ਵੀ ਇਹ ਹੋ ਨਹੀਂ ਸਕਦਾ ਜੀ।
ਅਸੀਂ ਤੁਹਾਡੇ ਪਿੰਡ ਵਾਲਿਆਂ ਤੋਂ ਜਾਂਚ ਪੜਤਾਲ ਕਰ ਸਕਦੇ ਹਾਂ ਤੁਹਾਡੀ ਵੀ ਸੱਚੀ ਗਰੀਬ ਹੋ ਜਾਂ ਲੋਕਾਂ ਦਾ ਵੈਸੇ ਵੀਡੀਓ ਦੇ ਵਿੱਚ ਫੁੱਦੂ ਬਣਾਈ ਜਾਂਦੇ ਹੋ?
ਪੁੱਛ ਲਓ, ਸਾਰਿਆਂ ਨੂੰ ਪੁੱਛ ਲਓ ਪਿੰਡ 'ਚ ਜੀ। ਦੇਖੋ ਜੀ, ਮੈਨੂੰ ਬਹੁਤ ਲੋਕਾਂ ਨੇ ਬਾਹਰੋਂ ਫੋਨ ਵੀ ਕਰਿਆ ਵੀ ਤੂੰ ਇੰਨਾ ਗਰੀਬ ਆ, ਵੀਡੀਓ ਪਾਉਣਾ ਹੈ ਨਾ, ਵੀ ਤੂੰ ਦਿਖਾਉਣਾ ਕਾਹਤੋਂ ਆ ਵੀ ਤੂੰ ਗਰੀਬ ਆ। ਬਾਈ ਜੀ, ਜਦੋਂ ਗਰੀਬੀ ਹੋਵੇ ਬਾਈ ਜੀ, ਦਿਖਾਉਣੀ ਓ ਪੈਂਦੀ, ਉਹ ਪੈਂਦੀ।
ਫਿਰ ਕਿਸੇ ਨੇ ਮਦਦ ਨਹੀਂ ਕੀਤੀ ਤੁਹਾਡੀ?
ਮਦਦ ਲਈ ਜੀ ਬਹੁਤ ਫੋਨ ਆਏ ਮੈਨੂੰ ਜੀ, ਕਹਿੰਦੇ ਵੀ ਮਦਦ ਕਰੋ, ਪਰ ਜੀ ਅਸੀਂ ਕਿਸੇ ਦਾ ਪੈਸਾ ਨਹੀਂ ਲੈਣਾ, ਅਹਿਸਾਨ ਨਹੀਂ ਖੱਟਣਾ ਜੀ। ਬਾਅਦ 'ਚੋਂ ਅਗਲਾ ਜੀ ਵੀਡੀਓ ਪਾਊਗਾ, ਸਟੋਰੀ ਪਾਊਗਾ ਵੀ ਤੂੰ ਅਗਲੇ ਦਾ ਪੈਸੇ ਲੈਂਦਾ ਵਾ।
ਤੁਸੀਂ ਪ੍ਰਮੋਸ਼ਨਾਂ ਵੀ ਕਰ ਸਕਦੇ ਹੋ, ਤੁਹਾਡੇ ਵਿਊ ਤਾਂ ਬਹੁਤ ਜ਼ਿਆਦਾ ਆਉਂਦੇ ਨੇ ਜੀ।
ਜੀ ਮੈਨੂੰ ਪਤਾ ਨਹੀਂ ਜੀ ਪ੍ਰਮੋਸ਼ਨਾਂ ਦਾ, ਐਵੇਂ ਤੁਹਾਨੂੰ ਕਹਾਂ ਜੀ। ਮੈਂ ਕਿਹਨਾਂ ਕੀਤੀ ਸੀ ਜੀ, ਮੈਨੂੰ ਉਹ ਕਹਿੰਦੇ ਤੈਨੂੰ ਪੈਸੇ ਦੇਵਾਂਗੇ ਨਾ ਜੀ, ਮੈਨੂੰ ਪੈਸੇ ਦਿੱਤੇ ਤੇ ਉਲਟਾ ਮੇਰਾ ਅਕਾਊਂਟ ਨੰਬਰ ਲੈ ਕੇ ਜੀ ਉਹਨਾਂ ਨੇ ਮੇਰੇ ਪੈਸੇ ਕਢਾ ਲਏ ਜੀ। ਅਕਾਊਂਟ 'ਚ ਜੀ ਤਕਰੀਬਨ ਜੀ 21.5 ਰੁਪਏ ਸੀ, ਸਾਰੇ ਉਹਨਾਂ ਨੇ ਕਢਾ ਲਏ।
21 ਰੁਪਈਆਂ ਦਾ ਘਾਟਾ ਪੈ ਚੁੱਕਿਆ ਪੂਰਾ।
ਹਾਂਜੀ, ਬਹੁਤ ਗਰੀਬੀ ਦੇਖੀ ਜੀ ਇਸਨੇ, ਬੜੀ ਮਿਹਨਤ ਨਾਲ ਜੀ 21 ਰੁਪਏ ਇਕੱਠੇ ਕਰੇ ਸੀ। ਮੈਂ 5 ਸਾਲਾਂ 'ਚ 21 ਰੁਪਏ ਇਕੱਠੇ ਕਰੇ ਸੀ ਜੀ, ਲੋਕਾਂ ਦੀਆਂ ਪਾਥੀਆਂ ਪੱਥ ਕੇ ਜੀ।
ਮੈਂ ਸੁਣਿਆ ਤੁਸੀਂ ਮਤਲਬ ਪ੍ਰਮੋਸ਼ਨਾਂ ਦਾ ਇਸ ਕਰਕੇ ਸਾਥ ਨਹੀਂ ਦੇ ਰਹੇ ਵੀ ਅੱਜ ਕੱਲ੍ਹ ਫਰਾਡ ਹੋ ਰਹੇ ਨੇ, ਲੋਕਾਂ ਦੇ ਪੈਸੇ ਲੁੱਟ ਰਹੇ ਨੇ, ਜੋ ਕੀ ਆ ਇਹ ਗੇਮਾਂ ਵਗੈਰਾ ਚੱਲਦੀਆਂ ਨੇ, ਤੁਸੀਂ ਗੇਮਾਂ ਦੀ ਪ੍ਰਮੋਸ਼ਨ ਨਹੀਂ ਕਰਦੇ।
ਪਰ ਮੇਰੀ ਗੱਲ ਸੁਣੋ, ਇਦਾਂ ਦੀ ਤਾਂ ਕੋਈ ਗੱਲ ਨਹੀਂ ਹੈਗੀ, ਪ੍ਰਮੋਸ਼ਨ ਕਰਕੇ ਤਾਂ ਪੈਸੇ ਆਉਂਦੇ ਨੇ, ਇਦਾਂ ਕੀ ਫਰੋਡ ਵਾਲੀ ਤਾਂ ਕੋਈ ਗੱਲ ਹੀ ਨਹੀਂ ਹੈਗੀ। ਪਰ ਤੁਹਾਡੇ ਨਾਲ ਹੋਇਆ, ਮੈਨੂੰ ਦੱਸ ਸਕਦੇ ਹੋ ਫਿਰ?
ਹਾਂਜੀ ਜੀ, ਮੇਰੇ ਨਾਲ ਹੋਇਆ ਜੀ। ਮੈਨੂੰ ਕੋਈ ਉਹ ਕਹਿੰਦੇ ਸੀ ਜੀ ਫੇਅਰ ਲਵਲੀ ਕੋਈ ਕਰੀਮ ਸੀ ਜੀ, ਉਹ ਮੈਨੂੰ ਕਹਿੰਦੇ ਵੀ ਤੈਨੂੰ ਇਹ ਦਿਖਾ ਦੇ।
ਫੇਅਰ ਲਵਲੀ ਦੀ ਮਸ਼ਹੂਰੀ ਕਰੀ ਸੀ।
ਹਾਂਜੀ ਜੀ, ਫੇਅਰ ਲਵਲੀ ਦੀ ਮੈਨੂੰ ਕਿਹਾ ਸੀ ਜੀ ਉਹਨਾਂ ਨੇ, ਤੇ ਉਹਨਾਂ ਨੇ ਫਿਰ ਮੈਨੂੰ ਕਿਹਾ ਵੀ ਤੇਰੇ ਲਵੇ ਨੋਟੀਫਿਕੇਸ਼ਨ ਜਿਹਾ ਆਊਗਾ ਹਨਾ, ਵੀ ਬੈਲ ਜੀ ਨਹੀਂ ਵੱਜਦੀ ਹੁੰਦੀ ਫੋਨ 'ਚ ਜੀ, ਉਹ ਆਊਗੀ। ਅਸੀਂ ਗਰੀਬ ਆ ਜੀ, ਸਾਨੂੰ ਪਤਾ ਨਹੀਂ ਹੈ ਨਾ ਜੀ ਕੀ ਕਹਿੰਦੇ ਨੇ ਉਹਨੂੰ, ਬੈਲ ਵੱਜਦੀ।
ਗਰੀਬੀ ਤਾਂ ਆਪਾਂ ਬਹੁਤ ਦੇਖੀ ਹੈ ਗਰੀਬੀ, ਪਰ ulta pro max ਤੋਂ ਉੱਪਰ ਆ ਜਿਹੜੀ ਉਹ ਗਰੀਬੀ ਆ ਇਹਨਾਂ ਕੋਲੇ।
ਤੇ
ਸਹੀ ਗੱਲ ਹੈ ਜੀ ਤੁਹਾਡੀ। ਬਾਕੀ ਹੋਰ ਇਨਫੋਰਮੇਸ਼ਨ ਲਓ ਇਹਨਾਂ ਤੋਂ।
ਹੈਂ? ਚਾਹ ਚਾਹ ਪੀਵੋਗੇ ਜੀ?
ਚਾਹ ਤੁਹਾਡੇ ਚਾਹ ਮਿਲ ਜਾਂਦੀ ਹੈ ਜੀ?
ਮੈਂ ਦੇਖਦਾ ਚਾਹ।
ਦੁੱਧ ਦੱਧ ਹੁੰਦਾ ਤੁਹਾਡੇ?
ਹਾਂ, ਚੱਲਦਾ ਜੀ, ਚਾਹ ਪੀਣ ਚੱਲਦਾ ਜੀ, ਬਾਅਦ ਚ ਤੁਹਾਨੂੰ ਦਿਖਾਉਣਾ ਜੀ ਚਾਹ, ਰੂਮ ਵੀ ਦਿਖਾਉਣਾ ਕਿਤੇ।
ਆਹ ਬਾਟਨ ਬੂਟਨ ਵੀ ਲਵਾਏ ਤੁਸੀਂ ਇਹਦੇ?
ਬਾਈ ਜਦੋਂ ਜੀ ਗਰੀਬੀ ਹੋਵੇ ਜੀ, ਬਟਨ ਲੈਣ ਨੂੰ ਪੈਸੇ ਨਹੀਂ ਹੈਗੇ। ਆਹ ਦੇਖੋ ਜੀ, ਸਿੱਧਾ ਸਮਾਇਆ ਇਹ ਵੀ ਜੀ ਕਿਸੇ ਦਾ ਮੈਂ ਲਾ ਕੇ ਲੈ ਕੇ ਆਇਆ ਸੀ ਰਾਤ ਨੂੰ ਜੀ, ਕਿਸੇ ਦਾ ਤਾਰ ਤੇ ਪਿਆ ਸੀ, ਤੇ ਉਸ ਤੋਂ ਬਾਅਦ ਜੀ ਉਹ ਛੋਟਾ ਸੀ ਜੀ ਇੰਨਾ ਪੀਸ, ਮੈਂ ਦੁਬਾਰਾ ਤੋਂ ਲਵਾਇਆ ਜੀ।
ਅੱਛਾ, ਚੋਰੀ ਵੀ ਕਰ ਲੈਂਦੇ ਹੋ ਤੁਸੀਂ?
ਜਦੋਂ ਗਰੀਬੀ ਹੋਵੇ ਜੀ, ਚੋਰੀ ਵੀ ਕਰਨੀ ਪੈਂਦੀ ਹੈ ਜੀ। ਮੈਂ ਕਈਆਂ ਲੋਕਾਂ ਦੀ ਵੀ ਤਾਰਾਂ ਲਾਹੀਆਂ ਨੇ ਜੀ।
ਅੱਛਾ, ਮੋਟਰਾਂ ਦੀਆਂ ਤਾਰਾਂ ਜਿਹੜੀਆਂ ਮਤਲਬ ਵੱਢਦੇ ਨੇ, ਉਹਨਾਂ ਵਿੱਚ ਤੁਸੀਂ ਵੀ ਹੋ?
ਨਹੀਂ, ਅਸੀਂ ਕਿ ਮੇਰੀ ਕੋਈ ਜੀ ਗੈਂਗ ਨਹੀਂ ਹੈਗੀ ਜੀ। ਆਪਾਂ ਕਹਿ ਦਈਏ ਜਦੋਂ ਗਰੀਬੀ ਹੋਵੇ ਬਾਈ ਜੀ, ਵੱਢਣੀਆਂ ਪੈਂਦੀਆਂ ਨੇ ਤਾਰਾਂ।
ਫਿਰ ਤੁਸੀਂ ਮਿਹਨਤ ਕਰੋ, ਮੈਂ ਕਹਿੰਦੀ ਗਰੀਬੀ ਚੱਕੀ ਜਾਊਗੀ ਤੁਹਾਡੀ ਮੇਰੇ ਹਿਸਾਬ ਨਾਲ।
ਜੀ ਮੈਂ ਬਹੁਤ ਮਿਹਨਤ ਕਰਦਾ ਗਾ ਰਾਤ ਨੂੰ ਮੈਂ।
ਫਿਰ ਤੁਸੀਂ ਮਿਹਨਤ ਕਿਉਂ ਨਹੀਂ ਕਰਦੇ ਹੈਗੇ? ਮਿਹਨਤ ਨਾਲ ਤੁਹਾਡੀ ਗਰੀਬੀ ਵੀ ਚੱਕੀ ਜਾਊਗੀ।
ਦੇਖੋ ਜੀ, ਮਿਹਨਤ ਅਸੀਂ ਬਹੁਤ ਕਰਦੇ ਹਾਂ ਜੀ। ਦੇਖੋ ਜੀ, 20-30 ਰੁਪਏ ਜੀ ਬਣ ਜਾਂਦੇ ਨੇ ਪਾਥੀਆਂ ਪੱਥਣ ਨਾਲ ਜੀ, ਤੇ ਹੋਰ ਸਿਸਟਮ ਹੋ ਜਾਂਦਾ। ਤੇ ਰਾਤ ਨੂੰ ਜੀ ਮੈਂ 12-1 ਵਜੇ ਨਿਕਲ ਜਾਂਦਾ ਜੀ ਲੋਕਾਂ ਦੇ, ਕਦੇ ਜੀ ਪਾਥੀਆਂ ਚੋਰੀਆਂ ਕਰ ਲਈਆਂ 1-2 ਰੁਪਏ ਦੀ, ਉਹ ਵੇਚਤੀ। ਕਿਸੇ ਦੀ ਜੀ ਬਾਹਰੋਂ ਖੇਤ ਵਾਲੀ ਤਾਰ ਲਾ ਲਈ ਜੀ, ਬਲਮ ਵਾਲੀ, ਬਲਮ ਵੇਚਤਾ ਜੀ 5-10 ਰੁਪਏ ਦਾ। ਮਿਹਨਤ ਮੈਂ ਬਹੁਤ ਕਰ ਰਿਹਾ ਜੀ।
ਤਾਂ ਤੁਸੀਂ ਚਾਹ ਵੀ ਪਿਆ ਦੋਗੇ ਸਾਨੂੰ?
ਹਾਂਜੀ, ਚਾਹ ਜੀ ਤੁਹਾਨੂੰ ਦਿਖਾ ਦਿੰਦਾ ਜੀ, ਰਸੋਈ ਦਿਖਾ ਦਿੰਦਾ ਤੇ ਆਉਣ ਜਾਣ ਵਾਲੇ ਮਹਿਮਾਨਾਂ ਵਾਲਾ ਰੂਮ ਵੀ ਦਿਖਾ ਦਿੰਦਾ ਜੀ।
ਤੁਸੀਂ ਤਾਂ ਇੰਨੇ ਗਰੀਬ ਹੋਏ, ਤੁਸੀਂ ਚਾਹ ਕਿਵੇਂ ਬਣਾ ਦੋਗੇ?
ਆਜੋ ਜੀ, ਤੁਹਾਨੂੰ ਦਿਖਾ ਦਿੰਦਾ ਜੀ ਚਾਹ ਦਾ।
ਚਲੋ ਦੇਖਦੇ
ਚਾਹ ਵੀ ਪਿਆਉਣਗੇ ਆਪਾਂ ਨੂੰ ਕਹਿੰਦੇ ਨੇ।
ਚਲੋ।
ਚਾਹ ਪੀ
ਦੇਖੋ ਜੀ, ਗਰੀਬੀ ਜੀ, ਪੱਤੀ ਵੀ ਨਹੀਂ ਹੈਗੀ ਜੀ, ਪੱਤੀ ਮੁੱਕ
ਲੈ, ਗਰੀਬੀ ਆ ਦੇਖੀ ਆ, ਪਰ ਆਪਾਂ ਇੰਨੀ ਗਰੀਬੀ ਨਹੀਂ ਦੇਖੀ ਕਦੇ।
ਆਹ ਦੇਖੋ, ਦਾਲ ਬਣਾਉਣ ਨੂੰ ਜੀ ਇੱਕ ਗੰਢਾ ਹੀ ਹੈ ਜੀ, ਇਹਦੇ ਨਾਲ ਹੀ ਅਸੀਂ ਦਾਲ ਬਣਾਵਾਂਗੇ, 5-6 ਦਿਨ ਜਾਊ ਜੀ ਇੱਕ ਦਾਲ। ਦੇਖੋ ਜੀ, ਇਹਦੇ 'ਚ ਹੀ ਰੋਟੀ ਖਾਂਦੇ ਜੀ, ਇਹ 'ਚ ਹੀ ਚਾਹ ਪੀਉਣੇ। ਮੈਂ ਮੰਗ ਕੇ ਚਾਹ ਪਿਆ ਦਿੰਦਾ ਜੀ ਇਹ 'ਚ ਤੁਹਾਨੂੰ।
ਨਹੀਂ ਜੀ।
ਨਹੀਂ ਨਹੀਂ, ਬਸ ਜੀ, ਸਾਨੂੰ ਲੋੜ ਨਹੀਂ ਜੀ।
ਪੀਣੀ ਆ ਜਾਓ ਜੀ, ਅੱਜ ਤੁਹਾਨੂੰ ਗੈਸਟ ਰੂਮ ਦਿਖਾਉਣਾ ਜੀ ਤੁਹਾਨੂੰ ਮੈਂ।
ਅਸੀਂ ਸੱਜੇ ਹੋਏ ਹਾਂ।
ਗੈਸਟ ਰੂਮ ਵੀ ਹੈਗਾ ਤੁਹਾਡੇ ਲਈ?
ਹਾਂਜੀ ਹਾਂਜੀ, ਹੈਗਾ ਜੀ।
ਅੱਛਾ, ਗੈਸਟ ਰੂਮ ਵੀ ਰੱਖਿਆ ਹੋਇਆ ਜੀ।
ਹਾਂ ਹਾਂ ਹਾਂ, ਆਹ ਦੇਖੋ ਜੀ, ਇਹ ਜੀ ਗੈਸਟ ਰੂਮ ਹੈ। ਇੱਥੇ ਜੀ ਸਾਡੇ ਰਿਸ਼ਤੇਦਾਰ ਆਉਂਦੇ ਨੇ। ਵੈਸੇ ਤਾਂ ਜੀ ਗਰੀਬੀ ਕਰਕੇ ਜੀ ਸਾਡੇ ਹੁਣ ਕੋਈ ਰਿਸ਼ਤੇਦਾਰ ਆਇਆ ਹੀ ਨਹੀਂ।
ਅੱਛਾ, ਇਹ ਆ ਤੁਹਾਡਾ ਗੈਸਟ ਰੂਮ ਜੀ।
ਹਾਂਜੀ ਹਾਂਜੀ, ਇੱਥੇ ਹੀ ਆ ਲੈ ਕੇ ਪਾਥੀ ਜੀ ਸਿੱਧਾ ਸਰਾਣਾ ਲਾ ਲੈਂਦੇ ਨੇ ਜੀ।
ਅੱਛਾ, ਇਹੀ ਤੁਸੀਂ ਚੋਰੀਆਂ ਕਰਦੇ ਹੋ ਪਾਥੀਆਂ?
ਇਹ ਐ ਨਾ ਦਿਖਾਓ ਜੀ, ਇਹ ਕੱਟ ਦਿਓ ਜੀ। ਇਹ ਪਾਥੀਆਂ ਜੀ ਪਛਾਣ ਆ ਜਾਂਦੀ ਹੈ ਜੀ ਬੁੜੀਆਂ ਨੂੰ।
ਦੇਖ ਲਓ ਕਿਹਦੀ ਪਾਥੀ ਆ, ਪਛਾਣ ਲਓ ਇਹ।
ਨਹੀਂ ਜੀ, ਐ ਨਹੀਂ ਕਰੋ ਜੀ, ਐ ਨਾ ਕਰੋ ਐ ਕੋਈ ਨਹੀਂ ਜੀ।
ਚਾਰ ਵਿਊ ਤੁਹਾਡੇ ਵੱਧ ਆ ਜਾਣਗੇ ਜੀ, ਪਾਥੀਆਂ ਸ਼ੋਅ ਕਰਦੇ ਨੇ।
ਨਹੀਂ, ਮਿਹਨਤ ਵਾਲੀ ਗੱਲ, ਮਿਹਨਤ ਵਾਲੀ ਗੱਲ ਹੀ ਹੈ ਜੀ। ਐ ਕਰੋ ਜੀ, ਆਹ ਦਿਖਾ ਲਓ ਜੀ। ਆਹ ਬੜੀ ਜੀ ਮਿਹਨਤ ਕਰਦਾ ਜੀ ਮੈਂ ਲੋਕਾਂ ਦਾ ਸਵਾਲ ਦੇਖੋ ਜੀ।
ਹੂੰ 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 ਕੀ ਆ ਯਾਰ?
ਚੱਲੀਏ ਆਪਾਂ।
ਚੱਲ ਕਿੱਥੇ ਜਾਂਦੇ ਹੋ ਜੀ?
ਓਏ, ਇਹ ਤੇਰਾ ਗੈਸਟ ਰੂਮ, ਅਸੀਂ ਨੀ ਇੱਥੇ ਆਉਣਾ ਵੀਰ।
ਓਏ ਆ ਸਾਡੇ ਤਾਂ ਕੋਈ ਰਿਸ਼ਤੇ, ਤੁਸੀਂ ਵੀ ਚੱਲੇ ਜੀ, ਤੁਸੀਂ ਬਾਈ ਚ ਪਾਥੀਆਂ ਲੈ ਜਾਓ ਜੀ। ਜਦੋਂ ਬਈ ਗਰੀਬੀ ਹੋਵੇ ਤਾਂ ਕੋਈ ਨਹੀਂ ਘਰੇ ਖੜਦਾ, ਬਹੁਤ ਗਰੀਬੀ ਆ ਜੀ।
ਕਿੱਥੇ ਬਿਠਾਤਾ?
ਇਹ ਤਾਂ ਜਮਾ ਗਰੀਬ ਆ, ulta pro max ਉਦੋਂ ਵੀ ਤਗੜੀ ਗਰੀਬੀ ਵਾਲਾ ਇਹ।
ਇਸ ਤੋਂ ਵਧੀਆ ਤਾਂ ਸਾਡਾ ਕੁੱਤਾ ਵੀ ਲੱਗਦਾ।
ਹੋਰ ਕੀ, ਸਾਡਾ ਕੁੱਤਾ ਵੀ ਅਮੀਰ ਲੱਗਦਾ ਇਹਦੇ ਨਾਲ। ਉਹ ਮੇਰਾ ਫੋਨ ਤਾਂ ਯਾਰ ਇੱਥੇ ਹੀ ਰਹਿ ਗਿਆ, ਮੈਂ ਫੋਨ ਚੱਕ ਲਿਆ ਮੈਂ ਆਪਦਾ।
ਚਲੋ ਬਾਗੇ ਹੋਰ ਵਿਊ ਹੋਣਗੇ ਚੈਨਲ ਤੇ।
ਉਹ ਇਹ ਕੀ ਕਰੀ ਜਾਂਦੇ ਜੀ ਤੁਸੀਂ? ਤੁਸੀਂ ਜੂਨਾਂ ਜੂਨਾਂ ਇੰਨੀਆਂ ਤਕੜੀਆਂ ਪਾਈ ਫਿਰਦੇ ਹੋ, ਇਹ ਤਾਂ ਬ੍ਰਾਂਡਡ ਪਾਈਆਂ ਹੋਈਆਂ ਨੇ ਜੀ।
ਇਹ ਬਾਈ ਬਾਈ ਜੀ ਮੰਗੀ ਸੀ ਜੀ ਇਹਦਾ ਜੀ ਕਿਸੇ ਦੀ। ਬਾਈ ਦਿਖਾਇਆ ਹੋਣਾ ਜੀ, ਮੇਰਾ ਜੀ ਚੈਨਲ ਬੰਦ ਹੋ ਜੂ ਜੀ।
ਨਹੀਂ ਬਾਈ, ਤੂੰ ਤਾਂ ਅਮੀਰ ਹੀ ਬਾਹਲਾ ਯਾਰ, ਤੂੰ ਤਾਂ ਸਭ ਤੋਂ ਵੀ ਅਮੀਰ ਆ ਯਾਰ।
ਨਹੀਂ ਬਾਈ ਜੀ, ਨਹੀਂ ਬਾਈ ਜੀ, ਮਿਹਨਤ ਵਾਲੀ ਗੱਲ ਹੈ, ਦਿਖਾਇਓ ਨਾ ਬਾਈ ਜੀ,
ਬਾਈ, ਆਹ ਦੇਖ ਲੈ, ਤੂੰ ਬਰਬਰੀ ਦੀ ਪਾਈ ਫਿਰਦਾ ਸ਼ਰਟ ਯਾਰ ਥੱਲੋਂ ਦੀ। ਬਾਈ, ਤੂੰ ਇੰਟਰਵਿਊ ਕਰਾਉਣ ਦਾ ਮਾਰਾ ਇਹ ਕੁਛ ਕਰਦਾ ਯਾਰ, ਹੈ ਗਰੀਬੀ ਦਿਖਾਉਣਾ ਯਾਰ, ਹੈ ਲੋਕਾਂ ਦਾ ਫੁੱਦੂ ਲਾਈ ਜਾਂਦਾ ਤੂੰ।
ਬਾਈ ਦਿਖਾਇਓ ਨਾ। ਤੇ ਤੂੰ ਬੋਲਦਾ ਕਿਵੇਂ ਓਏ? ਤੂੰ ਬੋਲਦਾ ਕਿਵੇਂ? ਘਰੋਂ ਭੱਜ ਜਾ ਮੇਰੇ ਇੱਥੋਂ, ਜੇ ਵੀਡੀਓ ਪਾਈ ਤੈਨੂੰ ਦੱਸਤਾ।
ਮੈਂ ਤਾਂ ਪਾਉਂਗਾ ਜੀ, ਮੈਂ ਦੱਸੂ ਜੀ ਲੋਕਾਂ ਨੂੰ।
ਕੋਈ ਨਹੀਂ, ਮੈਂ ਦਿਖਾਊਂ ਗਰੀਬ, ਮੈਂ ਵੀ ਗਰੀਬ ਨਾਲ ਧੱਕਾ ਕਰਦਾ ਤੂੰ, ਮੈਂ ਕਹਿ ਕੇ ਪਾਊਂਗਾ ਵੀ ਕਿ ਵੀ ਮੇਰੇ ਨਾਲ ਆ ਕੇ ਵੀ ਮੈਨੂੰ ਧੱਕੇ ਨਾਲ ਕੱਪੜੇ ਪਵਾ ਕੇ ਵੀ ਉਹਨਾਂ ਨੇ ਮੈਨੂੰ ਉਹ ਕੀਤਾ।
ਨਹੀਂ ਨਹੀਂ ਜੀ, ਇਹ ਤਾਂ ਤੁਹਾਡਾ ਧੱਕਾ ਜੀ ਬਹੁਤ ਜ਼ਿਆਦਾ। ਦੋ ਬੋਲਾਂ 'ਚ ਵੀ ਛੱਲੇ ਪਵਾਈ ਫਿਰਦੇ ਜੀ।
ਉਹ ਤੂੰ ਬਾਗ ਜਾ ਕਰ ਓਏ,
ਮੈਂ ਨਹੀਂ ਜਾਂਦਾ ਜੀ, ਮੈਂ ਦੱਸੂਗਾ ਲੋਕਾਂ ਨੂੰ ਜੀ।
ਤੂੰ ਬਾਗ ਜਾ ਜੇ ਜਾਣਾ।
ਆਹ ਕੈਮਰਾ ਚੱਲਦਾ ਜੀ ਸਾਡਾ, ਸਾਰਾ ਕੁਝ ਦੱਸਾਂਗੇ ਜੀ। ਆਹ ਕੈਮਰਾ ਦੱਸਾਂਗੇ ਲੋਕਾਂ ਨੂੰ ਸਾਰਾ ਕੁਝ।
ਕੀ ਦੱਸੇਗਾ ਤੂੰ? ਮੈਂ ਜੀ ਗਰੀਬ ਹਾਂ ਜੀ, ਮੈਨੂੰ ਕੱਪੜੇ ਪਵਾਏ ਜੀ ਇਹਨਾਂ ਨੇ ਤੇ ਇਹ ਵਿਊ ਲੈਣਾ ਚਾਹੁੰਦੇ ਨੇ ਜੀ ਮੈਨੂੰ ਪਏ ਕੱਪੜੇ, ਮੇਰੇ ਵਿਊ ਲੈਣੇ ਚਾਹੁੰਦਾ ਨੇ ਜੀ ਇਹ ਮੇਰੇ ਕੱਪੜੇ ਦਿਖਾ ਕੇ ਜੀ।
ਕੋਈ ਗਰੀਬ ਨਹੀਂ ਹੈਗਾ ਜੀ। ਆਹ ਦੇਖੋ ਜੀ, ਆਹ ਦੇਖ ਲੈ ਥੱਲੋਂ ਦੀ ਕਿੰਨੇ ਵਧੀਆ ਕੱਪੜੇ ਪਾਈ ਫਿਰਦਾ ਜੀ। ਨਾ ਨਾ ਬਾਈ, ਇਹਦਾ ਲੋਕਾਂ ਦਾ ਫੁੱਦੂ ਲਾਈ ਜਾਂਦਾ ਤੂੰ ਯਾਰ ਵੀਡੀਓ ਪਾ ਕੇ ਯਾਰ।
ਵਗ ਜਾ।
ਕੀ ਆ ਯਾਰ, ਕੈਮਰਾ ਭੰਨਤਾ।